You go boy, welcome, welcome. ਵੇ ਮੇਰੇ ਪੇਕਿਆਂ ਦਾ ਸਮਾਨ ਉੱਤੇ ਰੱਖ।
50 pound.
Wow, very nice. ਬਾਬਾ, ਮੰਮੀ ਦਾ ਨਹੀਂ ਪ੍ਰੈਜ਼ੈਂਟ ਓਪਨ ਕਰਨਾ। ਮੰਮਾ, big thank you. Say thank you everyone.
Thank you, everybody.
Good boy, good. Baby born ਹੋਇਆ ਸੀ ਨਾ ਸਾਡਾ ਫਤਿਹ, ਨਿੱਕਾ ਜਿਹਾ ਬੇਬੀ, ਉਦੋਂ ਦੀਆਂ ਪਿਕਚਰਾਂ ਆ। ਤੇ ਸਤਿ ਸ਼੍ਰੀ ਅਕਾਲ ਫਰੈਂਡਸ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ, ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ ਐਂਡ ਮੈਂ ਵੀ ਚੜ੍ਹਦੀ ਕਲਾ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਣਗੇ। ਸੋ ਲਓ ਜੀ ਗਾਇਸ, ਨਵੇਂ ਵਲੋਗ ਨਾਲ ਹੋ ਚੁੱਕੀ ਹੈ ਸ਼ੁਰੂਆਤ ਤੇ ਅੱਜ ਹੈਗਾ ਸੀ ਫਤਿਹ ਸਿੰਘ ਦਾ ਬਰਥਡੇ ਦਾ ਸੈਕਿੰਡ ਡੇ। ਐਂਡ ਸੋ ਜਿੰਨੇ ਵੀ ਪ੍ਰੈਜ਼ੈਂਟ ਤੁਹਾਨੂੰ ਦਿਸਦੇ ਪਏ ਨਾ ਇੱਧਰ ਉੱਧਰ ਸਾਰੇ ਅਪ, ਸਾਰੇ ਅਸੀਂ ਅੱਜ ਖੋਲਦੇ ਹਾਂ ਪ੍ਰੈਜ਼ੈਂਟ। ਤੇ ਚਲੋ ਜੀ, ਟਾਈਮ ਵੇਸਟ ਨਹੀਂ ਕਰਦੇ, ਫਟਾਫਟ ਖੋਲਦੇ ਹਾਂ ਪ੍ਰੈਜ਼ੈਂਟ। ਆ ਡੈਕੋਰੇਸ਼ਨ ਜਿਹੜੀ ਤੇ ਗਰੁੱਪ ਦੀ ਇੱਧਰ ਆ ਤੇ ਫਤਿਹ ਸਿੰਘ ਦਾ ਨੰਬਰ 7। ਸੋ ਚਲੋ ਜੀ, ਕਰਦੇ ਹਾਂ ਓਪਨ ਫਟਾਫਟ present. You go boy, welcome, welcome.
Hello guys, welcome back to the channel. Like, share and subscribe.
Good boy. ਤੇ ਅਸੀਂ ਕੀ ਕਰਨ ਲੱਗੇ ਆ ਅੱਜ?
Open present.
Present open ਕਰਨ ਲੱਗੇ ਆ ਤੇ ਇਹ ਹੈਗਾ ਸਾਡਾ Messi boy. So show me. Ah, the Messi number 10. So football player ਜਿਹੜਾ ਹੁੰਦਾ ਨਾ, ਉਹ ਦਾਦਾ ਗਿਆ ਸੀ ਦੁਬਈ, ਉੱਥੋਂ ਲੈ ਕੇ ਆਇਆ ਸੀ ਇਹਦੀ ਟੀ-ਸ਼ਰਟ। ਇਹਦਾ ਲਾਈਕ ਪੂਰਾ ਮੈਸੀ ਦੇ ਕੱਪੜੇ। He love the Messi. You like Messi? You like Messi? No. Why?
Because Ronaldo more better.
Ronaldo more better. He loved the Ronaldo, Messi and Mbappe.
Yeah.
Mbappe ਨਹੀਂ?
And no, I like Ronaldo, Messi, Mbappe, Neymar, and Lamine Yamal.
Wow. Is it?
And finger.
Okay, ਚਲੋ ਟਾਈਮ ਨਹੀਂ ਵੇਸਟ ਕਰਦੇ, ਫਟਾਫਟ ਪ੍ਰੈਜ਼ੈਂਟ ਨੂੰ ਕਰਦੇ ਆ ਓਪਨ। ਵਾਲਾ ਫਸਟ ਸ਼ੁਰੂਆਤ ਕਰਨੀ open the. This, okay, let's this. Wow! ਇਹ ਇੱਧਰਲੀ ਸਾਈਡ 'ਚ।
Yeah. So can I open it?
Show me which one. Yes, of course. You can open.
I need help.
Show me which one, this one?
This.
Oh, this is present. ਇਹ ਕਿਹਨੇ ਦਿੱਤਾ ਸੀ? Wow, show me. ਭੂਆ ਨੇ, ਭੂਆ ਜੀ ਕਹੀਦਾ ਹੁੰਦਾ। ਇਹ ਆਪਣੀ ਭੂਆ ਦਾ ਨਾਂ ਲੈਂਦਾ, ਵੇਖੋ ਮੁੰਡਾ। Wow, show me.
Wait, what?
Is a toy. So Fateh Singh ਕਹਿੰਦਾ ਆ ਬਾਅਦ ਵਿੱਚ ਓਪਨ ਕਰ ਲਾਂਗੇ, ਠੀਕ ਆ? ਇੱਥੇ ਰੱਖੀ ਚੱਲਨੇ ਆ, ਫਿਰ ਤੇਰੀ ਪਿਕਚਰ ਖਿੱਚਾਂਗੇ ਵਧੀਆ ਜੀ, ਠੀਕ ਆ? ਇੱਕ ਇਹ ਆ ਗਿਆ, ਭੂਆ ਨੇ ਦਿੱਤਾ। ਸੋ ਭੂਆ ਦਾ ਨਾ ਪੂਰਾ ਬੈਗ ਹੀ ਲੈ ਆਇਆ ਫਤਿਹ। ਕੀ ਭੂਆ ਨੇ ਦਿੱਤਾ ਸੀ ਫਤਿਹ ਸਿੰਘ ਨੂੰ? ਆ ਭੂਆ ਨੇ ਦਿੱਤਾ ਸੀ?
Yeah.
ਚੱਲ ਭੂਆ ਦਾ ਬੈਗ ਉੱਥੇ ਰੱਖ ਦੇ।
Oh yeah, I ਦਿੱਤਾ ਸੀ।
ਨਾਲੇ ਬਲੂਨ ਸ਼ਲੂਨ, ਵਾਓ।
ਵਾਓ, ਬੈਗ ਤਾਂ ਬਹੁਤ ਹੀ ਪਿਆਰਾ ਫਤਿਹ। ਵਾਓ, ਤੇ ਨਾਲੇ ਆ ਵੀ ਦਿੱਤਾ ਭੂਆ ਨੇ, colouring one. Wow, brilliant. And ਆ ਵੀ ਭੂਆ ਨੇ ਦਿੱਤਾ, ਸ਼ੋ ਮੀ।
Look at
ਓ, ਵਿੱਚ ਫਿਸ਼ੀ ਹੈਗੀਆਂ, fishy in the dishy.
Fake.
Is it? Is a fake one? Okay, that's okay. But it's a toy. This is toy. Enjoy, okay? So ਆ ਭੂਆ ਵਾਲਾ ਇਹਦੇ ਵਿੱਚ ਰੱਖ ਦੇ, ਠੀਕ ਆ? ਆ ਭੂਆ ਨੇ ਦਿੱਤੇ ਇਹਦੇ ਪ੍ਰੈਜ਼ੈਂਟ। ਸੋ ਆ ਵੀ ਇੱਕ ਹੋਰ ਪ੍ਰੈਜ਼ੈਂਟ ਮਿਲਿਆ ਏ। ਇਹ ਕੀ ਆ? ਬਬਲਸ। ਵਾਓ, ਬ੍ਰਿਲੀਅੰਟ। ਇਹ ਕਿਹਨੇ ਦਿੱਤਾ ਸੀ?
Mum.
ਮਮ ਨੇ, ਇਹਦੀ ਦਾਦੀ ਨੇ ਇਹਨੂੰ ਦਿੱਤਾ ਸੀ ਲੈ ਕੇ। Do you like it?
Yeah.
Good. ਪਾਪਾ ਵਾਲਾ ਵੀ ਓਪਨ ਕਰ ਲਓ ਫਤਿਹ। ਪਾਪਾ ਨੂੰ ਦਿਖਾਓ ਪਾਪਾ ਨੇ ਕੀ ਦਿੱਤਾ ਸੀ। ਪਾਪਾ ਨੇ ਫਰੂਟ ਦੀ ਬਾਸਕਟ ਵੀ ਨਾਲ ਦਿੱਤੀ ਸੀ ਨਾ। Here you go, ਪਾਪਾ ਵਾਲਾ। ਪਾਪਾ ਦਾ ਓਪਨ ਕਰੋ। Wow, so beautiful, Fateh. Show me. Oh my God. ਪਾਪਾ ਨੇ ਦਿੱਤਾ ਸੀ polo. Wow, so nice. Show me. So guys, ਪਾਪਾ ਨੇ ਨਾ ਇਹਦੇ ਨੇ ਪੋਲੋ ਓਰੀਜਨਲ ਵਾਲੀ ਲੈ ਕੇ ਆਇਆ। Wow, very nice. So wow, 59, 52 ਦੀ ਮਿਲ ਗਈ ਸੀ। Brilliant, Fateh. Wow, you're so lucky. And as well, this one as well.
Yeah.
Wow, this is polo as well. Very nice, very beautiful, very beautiful.
It fit me.
Yeah, this is fit you. ਤੇ ਇੱਕ ਆ ਵੀ ਆ ਫਤਿਹ। ਹਾਂ, ਆ ਕਿਹਨੇ ਦਿੱਤਾ ਸੀ?
Oh, I think. Wait, ਦਾਦਾ.
This is ਦਾਦਾ। ਦਾਦੇ ਨੇ ਕੀ ਦਿੱਤਾ, ਦਿਖਾਈ?
ਦਾਦੇ ਨੇ।
ਵਾਓ, ਦਾਦੇ ਨੇ ਇੱਕ ਇਹਨੂੰ ਟਰੈਕ ਸੂਟ ਦਿੱਤਾ ਏ। ਵਾਓ, ਵੈਰੀ ਨਾਈਸ। ਜੇਡੀ ਵਾਲਾ ਮਿਲਿਆ, ਵੈਲ ਡਨ। ਸੋ ਦਾਦੇ ਨੇ ਵੀ ਦਿੱਤਾ ਆ ਇੱਕ ਜੇਡੀ ਚੋਂ ਇਹਨੂੰ ਲਿਆ ਕੇ suit. So wow, beautiful.
London.
That's London, England. ਚਲੋ ਜੀ, ਮੁੰਡਾ ਵੀ ਇੰਗਲੈਂਡ ਦਾ ਬਣ ਗਿਆ। ਕਿ ਮੈਂ ਤੇ ਆਲਰੇਡੀ ਲੰਡਨ ਦਾ ਬੋਏ ਆ।
I'm already London's boy.
He is already London's boy, London boy. So ਇਹ ਇੱਕ ਨੂੰ ਹੋਰ ਮਿਲ ਗਿਆ। ਇਹਦੇ ਨਾਲ ਦਾ ਪਹਿਲੇ ਵੀ ਫਤਿਹ ਕੋ ਹੈਗਾ ਸੀ, ਬਟ ਇਹ ਵੱਡਾ ਸਾਈਜ਼ ਆ ਪੁੱਤਰ। This is big size. That's good.
I am big.
This is big size. So one more. ਹੋਰ ਕਿਹਨੇ ਦਿੱਤਾ ਸੀ?
Joseph.
ਜਸ ਵੀਰ ਜੀ ਕਹੀਦਾ। ਸੋ ਇਹਦੇ ਭਰਾ ਨੇ, ਕਜ਼ਨ ਨੇ ਇਹਨੂੰ ਦਿੱਤਾ ਹੈ, ਇਹਦੇ ਮਾਮੇ ਦੇ ਪੁੱਤਰ ਨੇ ਇਹਨੂੰ ਮਿਲਿਆ। ਇਹ ਨਾਨਕਿਆਂ ਵੱਲੋਂ ਹੈ ਨਾ, ਦਾਦਕਿਆਂ ਦਾ ਇੱਧਰ ਤੇ ਨਾਨਕਿਆਂ ਦਾ ਇੱਧਰ। ਓਕੇ ਗਾਇਸ, ਇਹਦੇ ਭਰਾ ਨੇ ਦਿੱਤਾ। Wow, chocolate, very nice. ਚਲੋ ਇੱਧਰ ਦਾਦਕਿਆਂ ਦਾ ਇੱਧਰ, ਨਾਨਕਿਆਂ ਦਾ ਇੱਧਰ। ਇੱਧਰ ਰੱਖ ਪਾਪਾ, ਇੱਧਰ ਵੀਰ ਦਾ ਇੱਧਰ। ਸੋ ਵੀਰ ਦੇ ਕੱਪੜੇ ਓਪਨ ਕਰਨ ਦੇ ਆਏ। ਵਾਓ, ਇਹਨੇ ਵੀ ਜੇਡੀ ਚੋਂ, ਵੀਰ ਨੇ ਜੇਡੀ ਚੋਂ ਲਿਆ ਕੇ ਦਿੱਤੇ ਸੀ।
Yeah.
ਇਹਨੂੰ ਉੱਪਰ ਰੱਖ ਵੀ, ਮੇਰੇ ਪੇਕਿਆਂ ਦਾ ਸਮਾਨ ਉੱਤੇ ਰੱਖ।
ਸੋ ਜਸ ਦੇ ਭਰਾ ਇਹਨੇ, ਸੌਰੀ, ਫਤਿਹ ਦੇ ਭਰਾ ਨੇ, ਕਜ਼ਨ ਨੇ, ਮੇਰੇ ਭਤੀਜੇ ਨੇ ਦਿੱਤਾ ਆ ਆਹ ਵਾਲਾ ਸੂਟ। Wow, very nice. ਸੋ ਇੱਕ ਹੋਰ track suit, show me. Wow, that's nice colour. Show me. ਤੂੰ ਲਾ ਕੇ ਦਿਖਾ ਆਪਣੇ ਆਪ ਨੂੰ। ਸੋ ਵਾਓ, ਇਹ ਵੀ ਫਤਿਹ ਤੇਰੇ ਤੇ ਸਾਰੇ ਕਲਰ ਜੱਚਦੇ। ਸੋ ਭਰਾ ਨੇ ਇੱਕ ਉਹ ਦਿੱਤਾ, ਇੱਕ ਆਹ ਦਿੱਤਾ, ਇੱਕ ਚਾਕਲੇਟ। ਤੇ ਹੋਰ ਕੀ ਮਿਲਿਆ ਸੀ ਭਰਾ ਕੋਲੋਂ?
And
ਹੋਰ ਕੀ ਮਿਲਿਆ ਸੀ ਵੀਰ ਨੇ ਦਿੱਤਾ ਸੀ?
50 pound.
Wow, very nice. ਵਾ ਮੰਮੀ ਦਾ ਨਹੀਂ ਪ੍ਰੈਜ਼ੈਂਟ ਓਪਨ ਕਰਨਾ, ਮੰਮਾ ਨੇ ਵੀ ਦਿੱਤੇ ਸੀ। ਆਹ ਵੇਖੋ, ਤੁਹਾਡੀ ਮੰਮਾ ਨੇ ਦਿੱਤੇ ਸੀ। ਸੋ ਗਾਇਸ, ਆ ਮੈਂ ਦਿੱਤਾ ਸੀ, ਇਹ ਮੰਗਦਾ ਸੀ। ਆ ਚੱਲ ਮੇਰਾ ਇੱਦਾਂ ਹੀ ਰਹਿਣ ਦੇ, ਵਿੱਚੋਂ ਕੱਢ ਕੱਢ ਖਾਈ ਜਾਈ। ਸੋ ਮੇਰਾ ਵੀ ਇੱਧਰ ਨੂੰ ਰੱਖ ਲੈ ਕਿਉਂਕਿ ਇੱਧਰ ਆ।
Dubai chocolate.
ਸੋ ਆ ਹੈਗਾ ਮੇਰੇ ਭਤੀਜੇ ਨੇ ਤੇ ਭਰਾ ਨੇ ਮਿਲ ਕੇ, ਤੇ ਨਾਲ 50 ਪਾਉਂਡ ਇਹਨੂੰ ਦਿੱਤੀਆਂ ਤੇ ਨਾਲੇ ਆ ਮੈਂ ਦਿੱਤਾ। ਸੋ ਇਹ ਇਹਦੇ ਦਾਦਕਿਆਂ ਵੱਲੋਂ ਤੇ ਇਹ ਨਾਨਕਿਆਂ ਵੱਲੋਂ। ਵੈਰੀ ਨਾਈਸ ਫਤਿਹ, ਨਾਨਕੇ ਐਂਡ ਦਾਦਕੇ। ਆ ਮੈਂ ਵੀ ਦਿੱਤਾ ਸੀ ਸਕੂਲ ਬੈਗ, ਇਹ ਵੀ ਰੱਖ। ਇਹ ਤੇਰੇ ਸਕੂਲ ਦਾ ਬੈਗ, ਇਹਨੂੰ ਨਵਾਂ ਬੈਗ ਮੈਂ ਲੈ ਕੇ ਦਿੱਤਾ ਮੰਮਾ ਨੇ। ਸੋ ਮੰਮਾ ਨੇ ਪਿਆਰੀਆਂ ਪਿਆਰੀਆਂ ਬਣਾਈਆਂ ਸੀ ਬਾਸਕਿਟਾਂ ਫਤਿਹ ਵਾਸਤੇ। ਤੇ ਆਹ ਇਹਦੇ ਦਾਦੇ ਨੇ, ਫਤਿਹ, ਦਾਦੇ ਦੇ ਸ਼ੂ ਫਤਿਹ। ਆ ਗਾਇਸ, ਮੈਂ ਪਾਰਟੀ ਬੈਗ ਬਣਾਏ ਸੀ, ਜਿਹੜੀ ਜਿਹੜੀ ਫੈਮਿਲੀ ਆਈ ਸੀ, ਮੇਰੀ ਮਦਰ ਇਨ ਲੋ, ਸਿਸਟਰ ਇਨ ਲੋ, ਉਹਨਾਂ ਨੂੰ ਈਚ ਈਚ ਦਿੱਤਾ ਸੀ ਇੱਕ ਇੱਕ ਜਣੇ ਨੂੰ। ਤੋ ਫਤਿਹ ਸਿੰਘ ਓਪਨ ਕਰਨ ਲੱਗਾ ਆਪਣੇ ਦਾਦਾ ਜੀ ਦੇ ਸ਼ੂ। ਫਤਿਹ, ਅਨਮੂ ਕਰੋ ਤੇ ਇੱਥੇ ਬੈਠ ਜਾਓ, ਓਪਨ ਕਰੋ, open. Wow, very nice. So Fateh Singh ਨੂੰ ਮਿਲੇ ਜਾਰਡਨ ਦੇ ਨਾਈਕ ਵਾਲੇ shoe. Did you like it?
Yeah.
Wow, very nice.
Can I
Yeah, you can try, you can try.
Yo, this looks so good.
Other foot, ਬੱਚਿਆਂ ਨੂੰ ਆਲਵੇਜ਼ ਹੋ ਜਾਂਦਾ ਪੁੱਠੇ ਸਿੱਧੇ, ਮੈਨੂੰ ਵੀ ਹੁੰਦਾ ਸੀ ਜਦੋਂ ਮੈਂ ਛੋਟੀ ਸੀ।
Yo, I think he already has his laces.
Is it?
Yeah. Yo. So
Wow, yo, moy. Yo, yo, very nice. Fateh, you look so handsome.
With this and that.
So guys, ਇਹ ਹੈਗਾ ਸੀ ਅੱਜ ਦਾ ਵਲੋਗ ਸਾਡਾ, ਓਪਨਿੰਗ ਕਰਨੀ ਸੀ ਇਹਦੇ ਬਰਥਡੇ ਪ੍ਰੈਜ਼ੈਂਟ ਦੀ। ਸੋ ਕੀਤੀ, thank you everyone.
Thank you, everybody.
Big thank you. Say thank you everyone.
Thank you, everybody.
Good boy, good boy. Thank you everyone for beautiful present and beautiful, beautiful blessing and money ਵੀ ਇਕੱਠੀ ਹੋਈ। ਮਨੀ ਵਾਲਾ ਵਲੋਗ ਅਸੀਂ ਕੱਲ ਨੂੰ ਲੈ ਕੇ ਆਵਾਂਗੇ, ਨਾਲ ਪਿੱਕੀ ਵੀ ਓਪਨ ਕਰਾਂਗੇ, ਠੀਕ ਹੈ? ਓਕੇ, ਸੋ ਗਾਇਸ, ਕੱਲ ਦਾ ਵਲੋਗ ਜ਼ਰੂਰ ਵੇਖਿਓ ਸਾਰੇ ਜਣੇ।
Everybody watch the next vlog tomorrow.
Thank you everyone.
Thanks, everybody.
So guys, ਇਹ ਜਦੋਂ ਬੇਬੀ ਬੋਰਨ ਹੋਇਆ ਸੀ ਨਾ ਸਾਡਾ ਫਤਿਹ, ਨਿੱਕਾ ਜਿਹਾ ਬੇਬੀ, ਉਦੋਂ ਦੀਆਂ ਪਿਕਚਰਾਂ ਆ। ਤੇ ਇਹ ਪਹਿਲੇ ਮੰਥ ਦਾ, ਜਦੋਂ ਫਸਟ ਮੰਥ ਹੋਇਆ, ਤੇ ਆ ਸੈਕਿੰਡ ਮੰਥ ਦਾ ਹੋਇਆ, ਤੇ ਇੱਕ ਸਕੂਲ ਚੱਲਿਆ ਸੀ ਪਾਰਟੀ 'ਚ ਸਕੂਲ ਦੀ, ਤੇ ਆਹ ਸੈਕਿੰਡ ਵਾਲੀ, ਤੇ ਆਹ ਥਰਡ ਮੰਥ ਦਾ, ਤੇ ਆਹ ਫੋਰਥ ਮੰਥ ਦਾ। ਬਹੁਤ ਹੀ ਜ਼ਿਆਦਾ ਕਿਊਟ ਸੀ, ਤੇ 5 ਮੰਥ ਤੇ ਵੀ ਬਹੁਤ ਕਿਊਟ ਸੀ, ਸਲੀਪਿੰਗ ਕਰਦਾ ਸੀ। ਤੇ ਮੈਂ ਇਹਨੂੰ ਕਵਰ ਕਰਕੇ ਇਹਦੇ ਹੈੱਡ ਲਾਈਕ ਹੈੱਡ ਉੱਤੇ ਹੱਥ ਫੇਰ ਫੇਰ ਕੇ ਸਵਾਉਂਦੀ ਪਈ ਸੀ ਤੇ ਇਹਦੇ ਨਾਲ ਲਾਈਕ ਹੇਅਰ ਮੈਂ ਉੱਤੇ ਕੀਤੇ ਸੀ ਤੇ ਰੌਕ ਸਟਾਰ ਬਣਾਇਆ ਸੀ। ਤੇ ਇਹ ਹੈਗਾ ਸੀ 6 ਮੰਥ, ਦਸੰਬਰ ਆ ਗਿਆ ਸੀ ਉਦੋਂ। ਐਂਡ ਸਾਹਿਬਜ਼ਾਦੇ, ਚਾਰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਸੀ ਤੇ ਉਦੋਂ ਇਹਨੂੰ ਪੱਗ ਬੰਨ੍ਹੀ ਸੀ ਫਸਟ ਟਾਈਮ ਫਤਿਹ ਨੂੰ। ਆ ਫਸਟ ਟਾਈਮ ਫਤਿਹ ਨੇ ਪੱਗ ਬੰਨ੍ਹੀ ਸੀ ਇਹਦੇ ਵਿੱਚ। ਤੇ ਇਹ ਹੈਗਾ ਸੀ, ਇਹਨੇ ਇਸ਼ਨਾਨ ਕੀਤਾ ਸੀ 7 ਮੰਥ ਤੇ ਇਹਨੂੰ ਵਲੇਟ ਕੇ ਮੈਂ ਕੰਬਲ 'ਚ ਇਹ ਵਾਲੀ ਪਿਕਚਰ ਖਿੱਚ ਲਈ। ਤੇ ਇਹ ਨਾ ਗੁਰਦੁਆਰੇ 'ਚ ਪਾਠ ਹੈਗਾ ਸੀ, ਅਖੰਡ ਪਾਠ, ਤੇ ਇੱਥੇ ਦੋਵੇਂ ਭਰਾ ਮਸਤੀ ਕਰਨ ਦੇ ਸੀ। ਫਤਿਹ 8 ਮੰਥ ਦਾ ਸੀ ਤੇ ਤੇਗਰੂਪ ਤੇ ਫਤਿਹ ਦੋਵਾਂ ਨੇ ਨਾ ਬੋਸ ਵਾਲੇ ਕੱਪੜੇ ਪਾਏ ਸੀ, ਹੁੱਗਾ ਬੋਸ ਦੇ, ਐਂਡ ਦੋਵਾਂ ਦੀ ਪਿਕਚਰ ਸੀ। ਐਂਡ 9 ਮੰਥ ਫਤਿਹ ਸਿੰਘ ਖੀਰ ਖਾਣ ਦਿਆ ਸੀ। ਇਹ ਸਾਡਾ ਬਰਥਡੇ ਸੀ ਤੇ ਫਤਿਹ ਖੀਰ ਖਾਣ ਦਿਆ ਸੀ, ਮੈਂ ਪਿਕਚਰ ਖਿੱਚ ਲਈ। ਐਂਡ 11 ਮੰਥ ਤੇਗਰੂਪ ਨੰਬਰ 7 ਹੋਇਆ ਸੀ। ਜਦੋਂ ਫਤਿਹ 11 ਮੰਥ ਸੀ ਨਾ ਤੇ ਤੇਗਰੂਪ ਦਾ ਬਰਥਡੇ ਸੀ ਤੇ ਆਹ ਮੇਰੇ ਗ੍ਰੈਂਡ ਡੈਡ ਨੇ ਪਿਕਚਰ ਖਿੱਚੀ। ਤੇ ਆਹ ਹੈਗਾ ਸੁੱਖ ਦੇ ਨਾਲ ਫਤਿਹ ਸਿੰਘ ਕਿੰਗ ਬਣਿਆ, ਜਿਹਦਾ ਨੰਬਰ 12 ਹੋਇਆ ਸੀ। ਸੋ ਆਹ ਫਤਿਹ ਸਿੰਘ ਦੀਆਂ ਨਾ ਸਾਰੀਆਂ ਮੈਮਰੀਆਂ ਤੇ ਮੈਂ ਕਿਹਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੀ ਹਾਂ। ਸੋ ਮੈਂ ਕੀਤੀਆਂ ਸ਼ੇਅਰ ਤੇ ਕਮੈਂਟ ਵਿੱਚ ਦੱਸਿਓ ਕਿਹੜੀ ਸਭ ਤੋਂ ਪਿਕਚਰ ਸਭ ਤੋਂ ਬੈਸਟ ਹੈਗੀ, ਕਿੰਨਾ ਨੰਬਰ ਤੁਹਾਨੂੰ ਪਿਕਚਰ ਸਭ ਤੋਂ ਬੈਸਟ ਲੱਗੀ। I think 1 number ਜ਼ਿਆਦਾ ਬੈਸਟ ਹੈ ਨਾ, ਨਹੀਂ ਇੱਕ ਨਹੀਂ, 0 0 0 ਵਿੱਚ ਫਤਿਹ ਬੋਰਨ ਹੀ ਹਲੇ ਹੋਇਆ ਸੀ ਤੇ 12 ਵਾਲੀ ਵੀ ਬੈਸਟ ਹੈ। ਸਾਰੀਆਂ ਪਿਕਚਰਾਂ ਬਹੁਤ ਹੀ ਜ਼ਿਆਦਾ ਪਿਆਰੀਆਂ, ਬਟ ਤੁਸੀਂ ਕਮੈਂਟ ਵਿੱਚ ਦੱਸਣਾ ਕਿਹੜੀ ਪਿਕਚਰ ਸਭ ਤੋਂ ਜ਼ਿਆਦਾ ਬੈਸਟ ਹੈ ਫਤਿਹ ਦੀ। ਤੇ ਇਹਨਾਂ ਨੂੰ ਹੁਣ ਮੈਂ ਰੱਖ ਦਿੰਦੀ ਹਾਂ, ਨੈਕਸਟ ਈਅਰ ਕੰਮ ਆ ਜਾਣਗੀਆਂ। ਨੈਕਸਟ ਈਅਰ ਫੇਰ ਜਦੋਂ ਵੱਡੇ ਹੋਣਾ, ਫਿਰ ਡੈਕੋਰੇਸ਼ਨ 'ਤੇ ਮੈਂ ਲਾ ਦਿੰਦੀ ਹੁੰਦੀ ਨੈਕਸਟ ਈਅਰ। ਸੋ ਲਓ ਜੀ ਗਾਇਸ, ਸਾਰੀਆਂ ਮੈਂ ਕਰ ਦਿੱਤੀਆਂ ਪੈਕ ਸਾਰੀਆਂ ਪਿਕਚਰਾਂ ਤੇ ਇਹ ਆਉਣਗੀਆਂ ਕੰਮ next year. Actually next year same maybe ਆਹ ਘਰ ਵਿੱਚ ਨਾ ਹੋਈਏ ਅਸੀਂ, ਸੋ ਡਿਫਰੈਂਟ ਘਰ ਵਿੱਚ ਹੋਈਏ। ਤੇ ਇੱਥੇ ਫਤਿਹ ਨੇ 7 ਸਾਲ ਗੁਜ਼ਾਰੇ ਆ ਤੇ ਗਰੁੱਪ ਨੇ 13 ਈਅਰ ਗੁਜ਼ਾਰੇ ਆ ਇਹ ਘਰ ਵਿੱਚ। ਬਹੁਤ ਹੀ ਪਿਆਰੀ ਮੈਮਰੀ ਆ ਸਾਡੀ ਇਸ ਘਰ ਵਿੱਚ, ਵਾਹਿਗੁਰੂ ਕਿਰਪਾ ਕਰਨ। ਇਹ ਪਿਕਚਰਾਂ ਵੀ ਉਦੋਂ ਦੀਆਂ ਆ ਜਦੋਂ ਇੱਥੇ ਲਾਈ ਇਹ ਘਰ 'ਚ ਅਸੀਂ ਆਏ ਸੀ। ਮੈਂ ਨਾ ਪੋਲੀਥੀਨ ਦੇ ਬੈਗ ਵਿੱਚ ਪਾ ਕੇ ਆਹ ਮੈਂ ਬੈਗ ਬਣਾ ਲਿਆ ਸੀ। ਆਹ ਜਿਹੜੇ ਸਮਾਨ ਬਚਿਆ ਸੀ ਮੈਂ ਰੱਖ ਲਿਆ, ਮੈਂ ਕਿਹਾ ਫਿਰ ਕੰਮ ਆ ਜਾਂਦਾ ਆ। ਸੋ ਗਾਇਸ, ਕੰਮ ਕਰਦੇ ਕਰਦੇ ਪਤਾ ਨਹੀਂ ਲੱਗਿਆ, ਪ੍ਰੈਜ਼ੈਂਟ ਵਗੈਰਾ ਓਪਨ ਕਰਦੇ ਸੀ। ਹੁਣ ਆਈ ਹਾਂ ਕਿਚਨ ਤੇ। ਕਿਚਨ 'ਚ ਆ ਕੇ ਸਭ ਤੋਂ ਪਹਿਲਾਂ ਭਾਂਡੇ ਵਗੈਰਾ ਸਾਰੇ ਵਾਸ਼ ਕਰਕੇ ਕਲੀਨ ਤੇ ਟਾਈਡੀ ਅਪ ਤੇ ਨੀਟ ਕਰਤਾ। ਫਿਰ ਥੋੜ੍ਹਾ ਜਿਹਾ ਗੁੰਨਿਆ ਆਟਾ, ਥੋੜ੍ਹਾ ਜਿਹਾ ਕੱਲ੍ਹ ਦਾ ਪਿਆ ਸੀ ਮੈਦਾ। ਸੋ ਮੈਂ ਕਿਹਾ ਵੇਖਦੀ ਹਾਂ ਪੂੜੀਆਂ ਕੱਢਣੀਆਂ ਹੋਣਗੀਆਂ, ਪੂੜੀਆਂ ਬਣਾ ਲਾਂਗੀ ਤੇ ਨਾਲ ਰੋਟੀਆਂ ਵੀ ਬਣਾ ਲਾਂਗੀ। ਸੋ ਆਹ ਦਹੀਂ ਵੀ ਕੱਲ੍ਹ ਦਾ ਪਿਆ ਸੀ ਤੇ ਥੋੜ੍ਹੀ ਜਿਹੀ ਮਟਰ ਪਨੀਰ ਪਈ ਸੀ ਤੇ ਉਹਨੂੰ ਮੈਂ ਗਰਮ ਕਰਨ ਡਈ ਹਾਂ। ਤੇ ਨਾਲ ਮੈਂ ਥੋੜ੍ਹੀ ਜਿਹੀ ਨਾ ਮੈਂ ਕਿਹਾ ਚੱਲ ਕੁਛ ਹੋਰ ਵੀ ਬਣਾ ਲੈਂਦੀ ਹਾਂ। ਤੇ ਫਿਰ ਨਾ ਸ਼ਲਗਮ ਪਏ ਸੀ ਘਰ ਵਿੱਚ ਤੇ ਮੈਂ ਉਹੀ ਬਣਾ ਲਏ ਸੀ। ਸੋ ਲਓ ਜੀ, ਆਹ ਬਣਾ ਲਏ ਘੋਟਵੇਂ ਸ਼ਲਗਮ ਤੇ ਮੈਂ ਕਿਹਾ ਚਲੋ ਸ਼ਲਗਮ ਬਣਾ ਲੈਂਦੇ ਹਾਂ। ਤੇ ਆਹ ਸੈਲਡ ਕੱਲ੍ਹ ਦਾ ਬਚਿਆ ਹੋਇਆ ਤੇ ਸਾਰਾ ਫਰਿੱਜ 'ਚ ਵਾੜਿਆ ਸੀ। ਅੱਜ ਹੁਣ ਸਾਰਾ ਕੁਛ ਆਹ ਫਿਨਿਸ਼ ਕਰਨਾ ਤੇ ਆਹੀ ਖਾਣਾ ਹੈ ਅਸੀਂ। ਗਾਇਸ, ਇਹ ਨਾ ਫਤਿਹ ਦੇ ਬਰਥਡੇ ਦੀਆਂ ਸਵੀਟਾਂ ਬਚੀਆਂ ਸੀ ਤੇ ਮੈਂ ਕਿਹਾ ਚਲ ਰੱਖ ਲੈਂਦੇ ਹਾਂ, ਕਾਫੀ ਸੀ। ਬਾਕੀ ਇਹਨਾਂ ਨੂੰ ਮੈਂ ਦੇ ਰਹੀ ਹਾਂ। ਤਿੰਨ ਟਰੇਵਾਂ ਭਰ ਭਰ ਕੇ ਸਜਾਈਆਂ ਸੀ ਤੇ ਇੱਕ ਆ ਦੋ ਤਿੰਨ ਉਹ ਜਾਂ ਤਿੰਨ ਆ। ਸੋ ਆਹ ਤਿੰਨ ਟਰੇਵਾਂ ਸੀ ਤੇ ਆਹ ਬਚੀਆਂ ਤੇ ਮੈਂ ਕਿਹਾ ਚਲੋ ਆਹ ਹੁਣ ਥੋੜ੍ਹੀਆਂ ਬੱਚੇ ਖਾ ਲੈਣਗੇ। ਤੇ ਆਹ ਕ੍ਰਿਪਸ ਵੀ ਸੀ ਤੇ ਮੈਂ ਓਪਨ ਕਰਕੇ ਲਿਆ ਟਮਾਟਰ ਕੈਚਅਪ ਵਾਲਾ, ਬਹੁਤ ਹੀ tasty guys. This crisps is very tasty. So very yummy and very tasty, very nice.
ਸੋ ਗਾਇਸ, ਸਾਡਾ ਡਿਨਰ ਤੇ ਹੋ ਚੁੱਕਾ ਸੀ, ਡਿਨਰ ਫਿਨਿਸ਼, ਖਾ ਪੀ ਲਿਆ ਸਾਰਾ ਕੁਛ। ਤੇ ਨਾ ਇੱਥੇ ਫਰੂਟ ਪਏ ਸੀ ਕਾਫੀ, ਤੇ ਮੈਂ ਕਿਹਾ ਵਾਸ਼ ਕਰਕੇ, ਕੱਲ੍ਹ ਇਹਦੇ ਪਾਪਾ ਨੇ ਇਹਨੂੰ ਬਾਸਕਟ ਦਿੱਤੀ ਸੀ ਨਾ ਫਰੂਟਾਂ ਦੀ, ਤੇ ਮੈਂ ਕਿਹਾ ਐਵੇਂ ਵੇਸਟ ਜਾਣਗੇ ਤੇ you know ਪਏ ਪਏ ਖਰਾਬ ਹੋ ਜਾਂਦੇ, ਤੇ ਫਰੈਸ਼ ਹੀ ਹੈਗੇ, ਬਟ 5 ਅਗਸਤ ਦੀ ਡੇਟ ਆ, ਪਰ ਮੈਂ ਕਿਹਾ ਫਟਾਫਟ ਫਿਨਿਸ਼ ਕਰ ਲੈਂਦੇ ਹਾਂ, ਤੇ ਹਾਲੇ 2-3 ਦਿਨ ਵੈਸੇ ਪਏ ਆ। ਸੋ ਮੈਂ ਕੱਟ ਲਈਆਂ ਸਾਰੀਆਂ ਸਟ੍ਰਾਬੇਰੀਆਂ ਤੇ ਮੈਂ ਬਲੂਬੇਰੀ ਵੀ ਵਾਸ਼ ਕਰ ਲਈ, ਤੇ ਨਾਲ ਮੈਂ ਅੱਧਾ ਖਰਬੂਜਾ ਕੱਟਿਆ, ਅੱਧਾ ਅਸੀਂ ਕੱਲ੍ਹ ਨੂੰ ਯੂਜ਼ ਕਰ ਲਾਂਗੇ। ਮੇਰਾ ਨਾ ਫਰੂਟ ਖਾਣ ਨੂੰ ਬਿਲਕੁਲ ਮਨ ਨਹੀਂ ਸੀ ਤੇ ਮੈਂ ਕੌਲੀ 'ਚ ਪਾ ਕੇ ਫਰਿੱਜ 'ਚ ਵਾੜ ਲਿਆ ਅੰਦਰ, ਤੇ ਮੈਂ ਕਿਹਾ ਮੈਂ ਬਾਅਦ ਵਿੱਚ ਖਾ ਲੂੰਗੀ। ਤੇ ਮੈਨੂੰ ਨਾ ਚਾਹ ਪੀਣ ਨੂੰ ਬਹੁਤ ਹੀ ਦਿਲ ਕਰਨ ਡਿਆ ਸੀ। ਸੋ ਮੈਂ ਬਣਾ ਲਈ ਕੱਪ ਆਫ ਟੀ ਤੇ ਥੋੜ੍ਹਾ ਜਿਹਾ ਲਿਆ ਨਮਕੀਨ ਕਿ 6 ਵਜੇ ਆ ਤੇ ਇਹਨਾਂ ਨੇ ਆਪਣਾ ਡਿਨਰ ਸਾਰਿਆਂ ਨੇ ਫਿਨਿਸ਼ ਕਰ ਲਿਆ ਤੇ ਫਰੂਟ ਵੀ ਖਾ ਲਏ, ਤੇ ਇਹ ਤੇ ਹੋ ਗਏ ਆ ਫੁੱਲ ਤੇ ਵੜ ਗਏ ਆਪਣੇ ਆਪਣੇ ਬੈੱਡਾਂ 'ਚ ਤੇ ਫੋਨਾਂ 'ਚ ਲੱਗ ਗਏ ਆ ਤੇ ਟੀਵੀ ਵੇਖਣ ਡਏ ਆ ਤੇ ਪਾਠ ਦਾ ਟਾਈਮ ਹੋਣ ਡਿਆ। ਤੇ ਮੈਂ ਕਿਹਾ ਪਹਿਲੇ ਕੱਪ ਆਫ ਟੀ ਪੀ ਕੇ ਨਾ ਤੇ ਫਿਰ ਮੈਂ ਵੀ ਚੱਲਦੀ ਹਾਂ ਅੰਦਰ ਨੂੰ। ਸੋ ਲਓ ਜੀ ਗਾਇਸ, ਮੈਂ ਕਰਦੀ ਹਾਂ ਟੀ ਨੂੰ ਇੰਜੋਏ, ਸ਼ੱਕਰ ਵਾਲੀ ਟੀ ਆ, ਬਟ ਮੈਂ ਨਾ ਹੁਣ ਥੋੜ੍ਹਾ weight lose ਕਰਨ ਡਈ ਹਾਂ ਤੇ ਇਸ ਕਰਕੇ ਥੋੜ੍ਹਾ ਘੱਟ ਘੱਟ ਹੀ ਮੈਂ ਕਿਹਾ ਕੋਸ਼ਿਸ਼ ਕਰਾਂ ਖਾਵਾਂ। ਬਟ ਮੈਂ ਰੋਟੀ ਨਹੀਂ ਖਾਧੀ, ਥੋੜ੍ਹਾ ਚਾਹ ਪੀਣ ਨੂੰ ਦਿਲ ਕਰਨ ਡਿਆ ਸੀ, ਸਿਰ ਬਹੁਤ ਦਰਦ ਹੋਣ ਡਿਆ ਸੀ। ਤੇ ਮੈਂ ਕਿਹਾ ਜੇ ਫਰੂਟ ਖਾ ਲਿਆ ਤਾਂ ਫਿਰ ਸਗੋਂ ਮੇਰਾ ਪੀੜ ਹੋਣ ਲੱਗ ਪੈਣਾ, ਸਿਰ ਦਰਦ ਹੋਣੀ ਸ਼ੁਰੂ ਹੋ ਜਾਣੀ ਆ, ਮਾਈਗ੍ਰੇਨ ਦੀ ਪ੍ਰੋਬਲਮ ਹੋ ਜਾਂਦੀ ਮੈਨੂੰ ਬਹੁਤ ਹੀ ਜ਼ਿਆਦਾ। ਤੇ ਇਸ ਕਰਕੇ ਮੈਂ ਕਿਹਾ ਫਟਾਫਟ ਪੀਂਦੀ ਹਾਂ ਟੀ ਤੇ ਨਾਲ ਥੋੜ੍ਹਾ ਜਿਹਾ ਲਿਆ ਨਮਕੀਨ। ਤੇ ਹੁਣ ਮੈਂ ਤੁਹਾਨੂੰ ਮਿਲਦੀ ਹਾਂ ਬਾਅਦ ਵਿੱਚ ਗਾਇਸ। ਚਲੋ ਮੈਂ ਤੇ ਕਰਦੀ ਹਾਂ ਇੰਜੋਏ, ਤੁਸੀਂ ਵੀ ਪੀ ਲਓ ਚਾਹ, ਚਾਹ ਦਾ ਹੋ ਗਿਆ ਟਾਈਮ। ਗਾਇਸ, ਸੱਚੀ ਟਾਈਮ ਦਾ ਪਤਾ ਨਹੀਂ ਲੱਗਾ, 9 ਵੱਜ ਗਏ ਆ, ਬਟ ਹਾਲੇ ਵੀ ਥੋੜ੍ਹਾ ਥੋੜ੍ਹਾ ਚਾਨਣ ਦਿਸਣ ਡਿਆ, ਪਰ ਬਾਹਰ ਬਹੁਤ ਹੀ ਪਿਆਰੀਆਂ ਲਾਈਟਾਂ ਦਿਖਣ ਡਿਆ ਤੇ ਤੁਹਾਨੂੰ ਮੈਂ ਪਿਆਰਾ ਜਿਹਾ ਵਿਊ ਦਿਖਾਲਦੀ ਹਾਂ ਇੱਧਰ ਥਾਣੀ। ਸੋ ਬਿਊਟੀਫੁਲ ਲਾਈਟਾਂ ਨਾ ਇੰਨੀਆਂ ਸੋਹਣੀਆਂ ਲੱਗਣ ਡਿਆ ਤੇ ਉਹ ਮੂਨ ਹੈਗਾ ਚੰਦਰਮਾ, ਉਹ ਵੀ ਦਿਸਣ ਡਿਆ ਤੇ ਸਿਟੀ ਦੀਆਂ ਵੀ ਜਗ ਗਈਆਂ ਜੇ ਲਾਈਟਾਂ ਸਾਡੀ ਲੰਡਨ ਸਿਟੀ ਦੀਆਂ। ਸੋ ਬਿਊਟੀਫੁਲ ਲੱਗਦਾ ਰਾਤ ਦਾ ਵਿਊ ਤੇ ਬਹੁਤ ਹੀ ਲੱਗਦਾ ਪਿਆਰਾ। ਹੁਣ ਨਾ ਟਰੀਆਂ ਆ ਗਈਆਂ ਤੇ ਇੰਨਾ ਵਿਊ ਨਹੀਂ ਦਿਸਦਾ, ਜਦੋਂ ਟਰੀਆਂ ਦੇ ਪੱਤੇ ਲੱਥ ਜਾਂਦੇ ਨਾ, ਫੇਰ ਵਿਊ ਜ਼ਿਆਦਾ ਵੇਖਣ ਵਾਲਾ ਹੁੰਦਾ। ਥੱਲੇ ਵੀ ਇੱਕਦਮ ਸੁੰਨਸਾਨ ਹੋ ਚੁੱਕਾ ਹੈ, ਥੋੜ੍ਹੀ ਜਿਹੀਆਂ ਬਸ ਇੱਕ ਦੋ ਗੱਡੀਆਂ ਚੱਲਣ ਡੀਆਂ ਹੈ ਤੇ ਵੈਰੀ ਨਾਈਸ ਲੱਗਣ ਡਿਆ। ਬਿਊਟੀਫੁਲ ਵੈਦਰ ਆ, ਵੈਦਰ ਵੀ ਬੜਾ ਹੀ ਪਿਆਰਾ ਹੋਇਆ ਹੋਇਆ, ਇੱਕਦਮ ਠੰਡਾ ਠੰਡਾ ਹੋਇਆ ਹੈ ਤੇ ਨਾ ਕੋਈ ਗਰਮੀ ਆ ਤੇ ਨਾ ਕੋਈ ਠੰਡ ਆ। ਵੈਦਰ ਬਹੁਤ ਹੀ ਜ਼ਿਆਦਾ ਬਿਊਟੀਫੁਲ ਇੰਜੋਇਮੈਂਟ ਵਾਸਤੇ ਹੈਗਾ ਏ ਇਹ ਵੈਦਰ ਤੇ ਵੇਖਣ ਨੂੰ ਵੀ ਵਿਊ ਬਹੁਤ ਸੋਹਣਾ ਲੱਗਦਾ। ਪਰਲੀ ਸਾਡੀ ਵਿੰਡੋ ਆ ਨਾ ਜਿਹੜੀ, ਉੱਧਰੋਂ ਤੇ ਜ਼ਿਆਦਾ ਹੀ ਬਿਊਟੀਫੁਲ ਲੱਗਦਾ ਨਾ, ਵੇਖਦਾ ਇੰਨਾ ਸੋਹਣਾ ਲੱਗਦਾ। ਮੈਂ ਤੇ ਆਲਵੇਜ਼, ਮੈਂ ਤੇ ਫਤਿਹ ਤੇ ਤੇਗ ਅਸੀਂ ਰਾਤ ਦੇ ਟਾਈਮ ਨਾਲ ਵਿੰਡੋ ਥਾਣੀ ਦੇਖਦੇ ਹਾਂ, ਪਰ ਜਦੋਂ ਠੰਡਾਂ ਆਉਂਦੀਆਂ ਨਾ ਤੇ ਦੂਸਰੀ ਵਿੰਡੋ ਥਾਣੀ ਅਸੀਂ ਦੇਖਦੇ ਹਾਂ। ਤੇ ਚਲੋ ਗਾਇਸ, ਇੱਥੇ ਕਰਦੇ ਆ ਤੁਹਾਨੂੰ good night, have a lovely day, lovely sleep. ਜੇ ਵਲੋਗ ਚੰਗਾ ਲੱਗਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਆਹ ਵੇਖੋ, ਟੀ ਟੀ ਦੀ ਆਵਾਜ਼ ਆ ਗਈ। ਓਏ, ਇਹਨੂੰ ਮੈਂ ਕੈਮਰਾ ਅੰਦਰ ਕੀਤਾ ਤੇ ਆ ਮੁੰਡੇ ਨੇ ਨਾ ਲਾਈਟ ਜਗਾਈ ਹੋਈ ਆ। So guys, good night, bye, see you tomorrow. ਮਿਲਾਂਗੇ ਨਵੇਂ ਤੇ ਵਧੀਆ ਵਲੋਗ ਨਾਲ। Like, share, subscribe.